ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ, ਮੇਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਸੀਗੇ
ਕਿ ਜਿਹੜਾ ਤੁਹਾਡਾ ਕਮੀਜ਼ ਹੈ ਹਨਾ, ਪਲੋਈਆਂ ਤੋਂ ਉੱਪਰ ਨੂੰ ਕਿਉਂ ਚੜ੍ਹਦਾ, ਬਾਕੀ ਜਿਹੜਾ ਮੂਹਰਲਾ ਗਲਾ ਹੁੰਦਾ ਪਿੱਛੇ ਨੂੰ ਕਿਉਂ ਖਿੱਚਦਾ ਹੈ, ਕਮੀਜ਼ ਪਿੱਛੇ ਨੂੰ ਕਿਉਂ ਜਾਂਦਾ ਹੈਗਾ। ਜੇਕਰ ਆਪਾਂ ਇਸ ਤਰ੍ਹਾਂ ਹਨਾ ਫਿਟਿੰਗ ਵਾਲੀ ਸਿਲਾਈ ਲਾਵਾਂਗੇ, ਤੁਹਾਡਾ ਕਮੀਜ਼ ਪਲੋਈਆਂ ਤੋਂ ਉੱਪਰ ਨੂੰ ਕਦੇ ਨਹੀਂ ਚੜੂਗਾ ਤੇ ਨਾ ਗਲਾ ਪਿੱਛੇ ਨੂੰ ਜਾਵੇ। ਤੁਹਾਨੂੰ ਆਪਾਂ ਸਾਰਾ ਸਮਝਾਵਾਂਗੇ ਹਨਾ ਵੀ ਫਿਟਿੰਗ ਵਾਲੀ ਸਿਲਾਈ ਤੁਸੀਂ ਕਿੱਦਾਂ ਲਾਉਣੀ ਹੈ ਤੇ ਜਿਹੜਾ ਬਾਂਹ ਜੋੜਨੀ ਆ ਉਹ ਕਿੱਦਾਂ ਜੋੜਨੀ ਹੈ ਹਨਾ, ਵੀ ਕਿੱਥੇ ਆਪਣਾ ਫਰਕ ਰਹਿ ਜਾਂਦਾ। ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਗੱਲਾਂ ਨੇ, ਇਹ ਧਿਆਨ ਦੇ ਵਿੱਚ ਰੱਖਣ ਵਾਲੀਆਂ ਹੁੰਦੀਆਂ ਨੇ ਹਨਾ, ਕਿਉਂਕਿ ਸਿਲਾਈ ਵਗੈਰਾ ਹਰ ਇੱਕ ਕੋਈ ਕਰ ਲੈਂਦਾ। ਕਿਉਂਕਿ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਸਿਲਾਈ ਕਰਦੀਆਂ ਨੇ ਹਨਾ, ਆਪਾਂ ਜਿਹੜੀ ਇਹ ਪ੍ਰੋਬਲਮ ਆਉਂਦੀ ਆ, ਆਪਾਂ ਇਹ ਵੀ ਤੁਹਾਡੀ ਦੂਰ ਕਰ ਦਾਂਗੇ। ਵੀਡੀਓ ਨੂੰ ਜਿਹੜਾ ਸਕਿੱਪ ਨਾ ਕਰਿਓ, ਧਿਆਨ ਨਾਲ ਦੇਖਿਓ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਜਿਹੜੇ ਘਰਾਂ ਦੇ ਵਿੱਚ ਸਿਲਾਈ ਵਗੈਰਾ ਕਰਦੀਆਂ ਨੇ ਨਾ, ਕੋਈ ਵੀ ਸਿਲਾਈ ਕਰਦਾ, ਉਹਨਾਂ ਨੂੰ ਆਪਣੀ ਵੀਡੀਓ ਦੇਖ ਕੇ ਥੋੜ੍ਹੀ ਬਹੁਤੀ ਹੈਲਪ ਮਿਲੇ। ਬਾਕੀ ਜਿਹੋ ਜਿਹੀਆਂ ਵੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਹਨਾ, ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu ਬਲੌਗ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਆਜੋ ਜੀ, ਆਪਾਂ ਫਿਰ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਜਿਹੜਾ ਹੈਗਾ ਇੱਕ ਇੱਕ ਚੀਜ਼ ਤੁਹਾਨੂੰ ਸਮਝਾਵਾਂਗੇ ਆਪਾਂ।
ਆਹ ਦੇਖੋ, ਜਿੱਦਾਂ ਆਪਣਾ ਸਾਰਾ ਸੂਟ ਬਣ ਕੇ ਤਿਆਰ ਹੋ ਗਿਆ ਹਨਾ, ਬਾਕੀ ਸਿਲਾਈਆਂ ਵਗੈਰਾ ਪਲੇਟਾਂ ਵਗੈਰਾ ਪੈ ਗਈਆਂ। ਹੁਣ ਜਿਹੜੀ ਫਿਟਿੰਗ ਵਾਲੀ ਸਿਲਾਈ ਲਾਉਣੀ ਆਪਣੀ, ਉਹ ਸਿਲਾਈ ਰਹਿੰਦੀ ਹੈ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਲੱਗੂਗੀ। ਇਹਦੇ ਨਾਲ ਹੀ ਜਿਹੜਾ ਤੁਹਾਡਾ ਗਲਾ ਪਿੱਛੇ ਨੂੰ ਜਾਂਦਾ ਹੈ, ਇਹਦੇ ਨਾਲ ਹੀ ਜਿਹੜਾ ਹੈਗਾ ਪਲੋਈਆਂ ਜਿਵੇਂ ਕਹਿ ਦਿੰਦੇ ਆਪਾਂ ਉੱਪਰ ਨੂੰ ਚੜ੍ਹਦੀਆਂ ਨੇ। ਜੇ ਤੁਹਾਡੀ ਇਹ ਪਲ ਸਿਲਾਈ ਸੈੱਟ ਨਹੀਂ ਲੱਗੀ ਹੈ ਨਾ, ਫਿਰ ਇਹ ਪ੍ਰੋਬਲਮ ਆਉਂਦੀ ਹੈ। ਆਪਾਂ ਜਿਹੜੀ ਹੈਗੀ ਇਹ ਥੋੜ੍ਹਾ ਜਿਹਾ ਹੈਵੀ ਸਾਈਜ਼ ਦਾ ਸੂਟ ਹੈਗਾ ਤੇ ਜ਼ਿਆਦਾ ਨਹੀਂ, ਜਿਵੇਂ ਥੋੜ੍ਹਾ ਜਿਹਾ ਕਹਿ ਲਈਏ ਤੇਈ ਕੁ ਇੰਚ ਛਾਤੀ ਹੈਗੀ ਇਹਨਾਂ ਦੀ, ਕਿਉਂਕਿ ਫਿਰ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਹੈ, ਜਿੱਦਾਂ ਹੈਵੀ ਸਾਈਜ਼ ਵਾਲਿਆਂ ਦੇ ਜ਼ਿਆਦਾ ਆਉਂਦੀ ਹੈ ਪਿੱਛੇ ਨੂੰ ਜਾਣ ਨੂੰ, ਜਿਵੇਂ ਮੂਹਰਲਾ ਗਲਾ ਪਿੱਛੇ ਨੂੰ ਜਾਂਦਾ ਹੈ ਨਾ, ਮਗਰ ਨੂੰ ਖਿੱਚਦਾ ਕਮੀਜ਼। ਆਹ ਦੇਖੋ, ਹੁਣ ਆਪਾਂ ਜਿਹੜੀ ਇਹ ਸਿਲਾਈ ਲਾਵਾਂਗੇ ਇਸ ਤਰ੍ਹਾਂ ਲਾਵਾਂਗੇ, ਜਿਹੜੀ ਆਹ ਦੇਖੋ ਇੰਨਾ ਅੱਧਾ ਅੱਧਾ ਇੰਚ ਉੱਪਰੋਂ ਪਿਛਲਾ ਪੱਲਾ ਬੜਾ ਰੱਖ ਲਾਂਗੇ, ਮੂਹਰਲਾ ਆਪਾਂ ਛੋਟਾ ਰੱਖ ਲਾਂਗੇ। ਇੱਧਰੋਂ ਜਿਹੜਾ ਹੈਗਾ ਦੇਖੋ, ਇੱਧਰੋਂ ਵੀ ਥੋੜ੍ਹਾ ਥੋੜ੍ਹਾ ਇਹ ਕੱਪੜਾ ਵਧੂਗਾ। ਇਹ ਕਿਉਂ ਵਧੂਗਾ ਜੀ? ਆਹ ਦੇਖੋ, ਜਿੱਦਾਂ ਆਪਾਂ ਇਹ ਪਲੋਈਆਂ ਪਾਉਣੇ ਆ ਹਨਾ, ਇਹਦੇ ਵਿੱਚ ਜਿਹੜਾ ਹੈਗਾ ਜਾਂਦਾ ਕੱਪੜਾ। ਜੇ ਆਪਾਂ ਇੱਥੋਂ ਬਰਾਬਰ ਕਰਕੇ ਲਾ ਦਿੰਦੇ ਹਾਂ, ਫਿਰ ਕਮੀਜ਼ ਖਰਾਬ ਹੁੰਦੇ ਆ। ਇੱਥੋਂ ਉੱਪਰੋਂ ਵੀ ਬਰਾਬਰ ਕਰ ਲੈਂਦੇ, ਇੱਧਰੋਂ ਵੀ ਬਰਾਬਰ ਕਰ ਲੈਂਦੇ ਹਾਂ। ਫਿਰ ਤੁਹਾਨੂੰ ਮੈਂ ਦਿਖਾਉਣੀ ਆ, ਦੇਖੋ ਇੱਧਰ ਇੱਕੋ ਲਖਤ ਬਾਹਲਾ ਕੱਪੜਾ ਵੱਧ ਜੂ, ਦੇਖੋ ਇੱਥੋਂ ਜ਼ਿਆਦਾ ਵੱਧ ਗਿਆ। ਇਹ ਜਿੰਨਾ ਵੀ ਹੈਗਾ ਆਪਾਂ ਇਹਨਾਂ ਨੂੰ ਇੱਕੋ ਜਿਹਾ ਕਰਾਂਗੇ, ਵੰਡ ਲਾਂਗੇ ਇਹਨੂੰ, ਜਿਵੇਂ ਅੱਧਾ ਅੱਧਾ ਕਰ ਲਾਂਗੇ, ਅੱਧਾ ਉੱਧਰ ਅੱਧਾ ਉੱਧਰ। ਹੁਣ ਮੈਂ ਤੁਹਾਨੂੰ ਇਹ ਲਾ ਕੇ ਦਿਖਾਉਣੀ ਆ ਵੀ ਸਿਲਾਈ ਆਪਾਂ ਕਿੱਦਾਂ ਸਟਾਰਟ ਕਰਨੀ ਹੈ। ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਰੱਖਾਂਗੇ, ਆਹ ਦੇਖੋ, ਜਿਹੜਾ ਇਹ ਘ ਇੱਥੋਂ ਇੱਥੇ ਤੱਕ ਹੀ ਆ, ਪਲੋਈ ਤੱਕ ਹੀ ਇਹਨੇ ਘਟਣਾ ਕੱਪੜਾ। ਆਹ ਜਿਹੜੀ ਆਪਣੀ ਸਾਈਡ ਵਾਲੀ ਪਲੋਈ ਪਈ ਹੋਈ ਹੈ ਕਮਰ ਵਾਲੀ, ਇਹਦੇ ਤੱਕ ਹੀ ਜਿਹੜਾ ਇੱਥੋਂ ਬਰਾਬਰ ਹੋ ਜਾਊਗਾ। ਇੱਥੋਂ ਆਪਾਂ ਬਿਲਕੁਲ ਬਰਾਬਰ ਕਰ ਲਾਂਗੇ। ਇੱਥੋਂ ਜਿਹੜਾ ਕੱਟ ਘਟਦਾ, ਉੱਪਰੋਂ ਜਿਹੜਾ ਨੀਚੇ ਲਾ ਕੇ ਰੱਖਣਾ। ਇਸ ਤਰ੍ਹਾਂ ਜਿਹੜਾ ਹੈਗਾ ਇਹਨੂੰ ਸਿਲਾਈ ਲਾ ਦਾਂਗੇ, ਕਿਉਂਕਿ ਕਮਰ ਆਪਣੀ ਜਿਹੜੀ ਘੱਟ ਹੁੰਦੀ ਹੈ, ਇੱਥੋਂ ਆਪਾਂ ਨਿਸ਼ਾਨ ਲਾਉਣੇ ਹਨਾ, ਖੂੰਜਾ ਜਿਹਾ ਨਿਕਲਿਆ ਹੁੰਦਾ, ਇੱਥੋਂ ਆਪਾਂ ਦੱਸਦੇ ਹਾਂ, ਇੱਥੋਂ ਖੂੰਜਾ ਵੀ ਨਹੀਂ ਕੱਢਣਾ ਹੈਗਾ। ਤੁਸੀਂ ਗੁਲਾਈ ਨਾਲ ਜਿਹੜਾ ਹੈਗਾ ਨਿਸ਼ਾਨ ਲਾਵਾਂਗੇ ਇੱਥੋਂ। ਆਹ ਦੇਖੋ, ਇਸ ਤਰ੍ਹਾਂ ਹੀ ਗੁਲਾਈ ਮੋੜ ਦਾਂਗੇ। ਹੁਣ ਜਿਹੜੀ ਆਪਣੀ ਇੱਥੇ ਹਿੱਪ ਹੈਗੀ ਹੈ, ਆਹ ਦੇਖੋ, ਹਿੱਪ ਇਹਨਾਂ ਦੀ ਤੇਈ ਇੰਚ ਹੈ, ਆਪਣਾ ਡੇਢ ਡੇਢ ਇੰਚ ਆਲੇ ਦੁਆਲੇ ਲਾਇਆ ਹੋਇਆ। ਇੱਥੋਂ ਤੱਕ ਆਪਾਂ ਨਿਸ਼ਾਨ ਲਾ ਕੇ ਇਹਨੂੰ ਨਿਸ਼ਾਨ ਨੂੰ ਤੁਸੀਂ ਡਬਲ ਵੀ ਕਰ ਸਕਦੇ ਹੋ, ਮੋੜ ਸਕਦੇ ਹੋ, ਕਿਉਂਕਿ ਮੇਰਾ ਵਖਾ ਜਿਹੜਾ ਹੈਗਾ ਬਰੀਕ ਹੀ ਕਰਿਆ ਹੋਇਆ, ਮੈਂ ਇੱਥੋਂ ਹੀ ਚਾਕਾਂ ਤੋਂ ਹੀ ਡਬਲ ਕਰ ਦਾਂਗੀ। ਇਸ ਤਰ੍ਹਾਂ ਹੀ ਆਪਾਂ ਜਿਹੜੀ ਹੈਗੀ, ਦੇਖੋ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਸ ਤਰ੍ਹਾਂ ਸਿਲਾਈ ਲਾਈ ਆਪਾਂ ਨੇ। ਆ ਦੇਖੋ, ਇਸ ਤਰ੍ਹਾਂ ਆਪਣੀ ਸਿਲਾਈ ਲੱਗੀ ਆ, ਉੱਪਰੋਂ ਵੀ ਜਿਹੜਾ ਹੈਗਾ ਨੀਚੇ ਨੂੰ ਲੈ ਕੇ, ਇੱਧਰੋਂ ਵੀ ਇੱਧਰੋਂ ਵੀ ਇੰਨਾ ਇੰਨਾ ਜਗ੍ਹਾ, ਇੱਥੋਂ ਜਿਹੜੀ ਹੈਗੀ ਬਰਾਬਰ ਆ ਗਈ। ਹੁਣ ਆਪਾਂ ਦੂਸਰੀ ਸਾਈਡ ਵੀ ਇਦਾਂ ਹੀ ਸਿਲਾਈ ਲਾ ਲਾਂਗੇ। ਆ ਦੇਖੋ, ਇਸ ਤਰ੍ਹਾਂ ਹੀ ਆਪਾਂ ਦੇਖੋ ਇੱਧਰੋਂ ਲਾ ਲਾਂਗੇ। ਅੱਧਾ ਇੰਚ ਉੱਪਰੋਂ ਚਾਹੇ ਤੁਸੀਂ ਮਿਣ ਕੇ ਰੱਖ ਲਓ, ਅੱਧਾ ਇੰਚ ਮੂਹਰਲਾ ਪੱਲਾ ਜਿਹੜਾ ਹੈਗਾ ਡਾਊਨ ਰੱਖੋ, ਪਿਛਲਾ ਪੱਲਾ ਜਿਹੜਾ ਹੈਗਾ ਉੱਪਰ ਰੱਖੋ, ਕਿਉਂਕਿ ਇਹਦੀ ਆਪਾਂ ਕਾਟ ਪਾ ਦਾਂਗੇ। ਇਹ ਕਈ ਵਾਰੀ ਅਗਲਾ ਕਹਿੰਦਾ ਹਨਾ, ਜਦੋਂ ਭੈਣਾਂ ਕਹਿਣਗੀਆਂ ਵੀ ਮੋਢਾ ਦੀ ਸਿਲਾਈ ਲਾਵਾਂਗੇ ਉਦਾਂ ਕਿੱਦਾਂ ਸੈੱਟ ਆਊ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਮੈਂ ਜਿਹੜੀ ਹੈਗੀ ਥੋੜ੍ਹੀ ਜਿਹੀ ਕਾਟ ਬਾਅਦ ਚੋਂ ਪਾਉਣੀ ਹੁੰਦੀ ਆ ਮੋਢੇ ਦੀ, ਉਹਦੇ ਨਾਲ ਜਿਹੜੀ ਹੈਗੀ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ। ਨਾਲੇ ਆਪਾਂ ਤੁਹਾਨੂੰ ਇਹਦੇ ਵਿੱਚ ਬਾਂਹ ਜੋੜਨੀ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਜੋੜ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਸੈੱਟ ਕਰਦੇ ਜਾਵਾਂਗੇ, ਜਿਹੜਾ ਹੈਗਾ ਸਿਲਾਈ ਲਾਉਂਦੇ ਜਾਵਾਂਗੇ। ਇੱਥੋਂ ਆਪਾਂ ਬੰਦ ਲਾ ਦਾਂਗੇ। ਆ ਦੇਖੋ, ਜਿਹੜਾ ਹੁਣ ਆਪਣੇ ਇਹ ਵਧਾਇਆ ਵਧਿਆ ਸੀਗਾ, ਇਹਨੂੰ ਆਪਾਂ ਇੱਥੋਂ ਜਿਹੜੀ ਹੈਗੀ ਇਹਦੀ ਇਸ ਤਰ੍ਹਾਂ ਸ਼ੇਪ ਦੇ, ਇਹ ਸ਼ੇਪ ਦੇ ਨਾਲ ਹੀ ਹਨਾ ਕਟਾਈ ਕਰ ਦਾਂਗੇ। ਜਿਹੜਾ ਇੱਧਰਲਾ ਪਾਸਾ ਹੈ, ਆਪਾਂ ਇਹਦੀ ਵੀ ਕਟਾਈ ਕਰ ਦਾਂਗੇ ਇੱਥੇ ਤੱਕ ਹੀ। ਇੱਥੇ ਜਿਹੜੇ ਹੈਗੇ ਨੇ ਆਪਾਂ ਕੱਟ ਲਾ ਦਾਂਗੇ। ਆ ਦੇਖੋ, ਫਿਰ ਜਿਹੜੀ ਫਿਟਿੰਗ ਵਾਲੀ ਸਿਲਾਈ ਹੁੰਦੀ ਹੈ ਉਹਦੇ ਵਿੱਚ ਆਪਣੇ ਵਲ ਜਿਹੇ ਨਹੀਂ ਪੈਂਦੇ। ਇਸ ਤਰ੍ਹਾਂ ਕਰਕੇ ਤੁਸੀਂ ਇਕੱਲੇ ਇਕੱਲੇ ਤੇ ਵੀ ਲਾ ਸਕਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਇਸ ਤਰ੍ਹਾਂ ਜਿਹੜੇ ਹੈਗੇ ਆ ਦੇਖੋ ਕੱਟ ਲਾ ਦਿਓ, ਇਸ ਤਰ੍ਹਾਂ ਕੱਟ ਲਾ ਦਿੰਦੇ ਆ। ਹੁਣ ਆਪਾਂ ਜੜਦੇ ਹਾਂ ਜੀ ਬਾਂਹ।
ਜਦੋਂ ਆਪਾਂ ਨੇ ਬਾਂਹ ਜੜਨੀ ਹੈ, ਦੇਖੋ ਬਾਂਹ ਦੇ ਜਿੱਧਰ ਇੱਧਰ ਆਪਣੀ ਕਾਟ ਪਈ ਹੋਈ ਹੈ ਹਨਾ, ਇਹ ਮੂਹਰਲਾ ਪਾਸਾ ਆ ਗਿਆ ਬਾਂਹ ਦਾ, ਇੱਧਰ ਇਹ ਆਪਣਾ ਉੱਪਰਲਾ ਪਾਸਾ ਆ ਗਿਆ, ਇਹ ਵੀ ਮੂਹਰਲਾ ਪਾਸਾ ਆ ਗਿਆ, ਇੱਧਰ ਵੀ ਕਾਟ ਪਈ ਹੋਈ ਹੈ। ਜਿਹੜਾ ਹੈਗਾ ਕਾਟ ਵਾਲਾ ਪਾਸਾ ਕਾਟ ਵਾਲੇ ਪਾਸੇ ਨਾਲ ਜੋੜਨਾ ਹੈ। ਬਾਂਹ ਸਿੱਧੀ ਹੋਣੀ ਚਾਹੀਦੀ ਹੈ, ਤੁਹਾਡਾ ਕਮੀਜ਼ ਪੁੱਠਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਵਿੱਚ ਬਾਂਹ ਨੂੰ ਪਾ ਲਾਂਗੇ, ਕਿਉਂਕਿ ਬਹੁਤ ਭੈਣਾਂ ਦੇ ਇਹ ਵੀ ਕਮੈਂਟ ਸੀਗੇ ਕਿ ਬਾਂਹ ਜੜਨਾ ਦੱਸੋ। ਆਹ ਦੇਖੋ, ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਬਾਂਹ ਪਾ ਲਈ ਵਿੱਚ। ਇਸ ਤਰ੍ਹਾਂ ਆਪਾਂ ਇਹਨੂੰ ਕਿੱਦਾਂ ਇਹ ਸਲਾਈਆਂ ਮਿਲਾ ਕੇ ਆਪਾਂ ਸਿਉਣ ਲਾਉਣੇ, ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਆਹ ਦੇਖੋ, ਇਹ ਆਪਣੀ ਫਿਟਿੰਗ ਵਾਲੀ ਸਿਲਾਈ ਹੋ ਗਈ, ਆਹ ਆਉਂਦੀ ਇਹਦੀ ਸਿਲਾਈ, ਤੇ ਇਹ ਆਪਣੀ ਹੋ ਗਈ ਬਾਂਹ ਦੀ, ਜਿਹੜੀ ਆਪਾਂ ਮੋਢੇ ਵਾਲੀ ਬਾਂਹ ਦੀ ਸਿਲਾਈ ਲਾਈ ਹੈ। ਇਹ ਦੋਨਾਂ ਨੂੰ ਆਪਾਂ ਇਸ ਤਰ੍ਹਾਂ ਦੇਖੋ ਦੋਨਾਂ ਨੂੰ ਮਿਲਾ ਲਾਂਗੇ। ਇਹ ਦੋਨੇ ਆਪਸ ਵਿੱਚ ਮਿਲਾ ਲਈਆਂ, ਇੱਥੋਂ ਇਸ ਤਰ੍ਹਾਂ ਫੜ ਲਾਂਗੇ ਇਹਨਾਂ ਨੂੰ। ਫੜ ਕੇ ਆਪਾਂ ਜਿਹੜੀ ਸਿਲਾਈ ਲਾਉਣ ਲੱਗਣੀ ਹੈ, ਥੋੜ੍ਹੀ ਜਿਹੀ ਇੱਧਰੋਂ ਹੀ ਸ਼ੁਰੂ ਕਰਾਂਗੇ। ਆਹ ਦੇਖੋ, ਇਹ ਦੋਨੇ ਸਿਲਾਈਆਂ ਆਹ ਆ ਗਈਆਂ ਮੇਰੀਆਂ, ਇੱਥੋਂ ਆਪਾਂ ਨੇ ਫੜ ਲਈਆਂ। ਇਸ ਤਰ੍ਹਾਂ ਆਪਾਂ ਮਸ਼ੀਨ ਰੱਖਾਂਗੇ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਸਿਲਾਈ ਲਾ ਇਸ ਤਰ੍ਹਾਂ। ਦੇਖੋ, ਹੁਣ ਜਿਹੜੀ ਆਪਣੀ ਇਹ ਆ ਆਪਣੀ ਕੱਸ ਵਾਲੀ ਸਿਲਾਈ ਆ ਗਈ ਕਮੀਜ਼ ਦੀ ਤੇ ਬਾਂਹ ਦੀ। ਆਹ ਦੇਖੋ, ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇਸ ਤਰ੍ਹਾਂ ਤੁਸੀਂ ਸਿਲਾਈ ਨੂੰ ਆਹ ਕੱਪੜੇ ਨੂੰ ਨਾਲ ਨਹੀਂ ਸਿਉਣਾ ਹੈਗਾ, ਨਾਲ ਨਹੀਂ ਸਿਉਣਾ ਇਹਨੂੰ, ਆਪਾਂ ਇਸ ਤਰ੍ਹਾਂ ਇੱਧਰ ਨੂੰ ਫੋਲਡ ਕਰ ਦਾਂਗੇ। ਜਿਹੜਾ ਇਹ ਕੱਪੜਾ ਇੱਕ ਪਾਸੇ ਨੂੰ ਆਪਾਂ ਇਹਨੂੰ ਫੋਲਡ ਕਰ ਦਾਂਗੇ। ਦੇਖੋ, ਇਹ ਆਪਾਂ ਨੇ ਨਾਲ ਨਹੀਂ ਸਿਉਣਾ, ਫਿਰ ਜਿਹੜਾ ਹੈਗਾ ਤੁਹਾਡਾ ਕਮੀਜ਼ ਹਮੇਸ਼ਾ ਖਿੱਚਿਆ ਜਿਹਾ ਜਾਂਦਾ ਹੁੰਦਾ। ਆਹ ਦੇਖੋ, ਫਿਰ ਇਹਨੂੰ ਆਪਾਂ ਇਸ ਤਰ੍ਹਾਂ ਨਾਲ ਮਿਲਾਉਂਦੇ ਜਾਵਾਂਗੇ ਤੇ ਜਿਹੜੀ ਹੈਗੀ ਸਿਲਾਈ ਲਾਉਂਦੇ ਜਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਸਿਲਾਈ ਲਾਉਂਦੇ ਜਾਵਾਂਗੇ। ਜਿਹੜਾ ਹੈਗਾ ਤੁਹਾਡਾ ਮੋਢਾ ਜੇ ਮਿਣ ਕੇ ਕੱਟਿਆ ਹੋਇਆ ਬਿਲਕੁਲ ਬਰਾਬਰ ਆਊਗਾ। ਆਪਾਂ ਦੇਖਦੇ ਹਾਂ ਆਪਣਾ ਮੋਢਾ ਵੀ। ਆਹ ਦੇਖੋ, ਇਸ ਤਰ੍ਹਾਂ ਇਹ ਸਿਲਾਈ ਆ ਗਈ ਤੀਰੇ ਵਾਲੀ, ਇਹਨੂੰ ਵੀ ਆਪਾਂ ਨਾਲ ਹੀ ਇਸ ਤਰ੍ਹਾਂ ਦੱਬ ਦਾਂਗੇ। ਆਹ ਦੇਖੋ, ਆਪਣਾ ਮੋਢਾ ਜਿਹੜਾ ਹੈਗਾ ਬਿਲਕੁਲ ਬਰਾਬਰ ਆਉਂਦਾ। ਦੇਖੋ, ਬਾਂਹ ਇਸ ਤਰ੍ਹਾਂ ਜਿਹੜੀ ਹੈਗੀ ਦੇਖੋ ਬਿਲਕੁਲ ਬਰਾਬਰ ਆ ਗਈ। ਇਹ ਸਿਲਾਈ ਕਿੱਦਾਂ ਲਾਉਣੀ ਆ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਵੀ ਜਿਹੜੀ ਹੈਗੀ ਜਿੱਥੇ ਤੱਕ ਆਪਾਂ ਸਿਲਾਈ ਲਾਈ ਸੀਗੀ ਉੱਥੋਂ ਹੀ ਖਤਮ ਕਰਨੀ ਹੈ ਜਾਂ ਉੱਪਰ ਟਪਾ ਕੇ ਆਪਾਂ। ਦੇਖੋ, ਇੱਥੋਂ ਸਿਲਾਈ ਉਰੇ ਤੱਕ ਆਪਣੀ ਸਿਲਾਈ ਲੱਗੀ ਹੋਈ, ਆਪਾਂ ਇੱਥੇ ਹੀ ਨਹੀਂ ਖਤਮ ਕਰਦੇ, ਇੱਥੋਂ ਆਪਾਂ ਕੱਸ ਫੇਰ ਟਪਾ ਲਾਂਗੇ, ਇੱਥੇ ਤੱਕ ਖਤਮ ਕਰਾਂਗੇ। ਨਾਲੇ ਤਾਂ ਜਿਹੜੀ ਹੈਗੀ ਇਹ ਕੱਸ ਦੇ ਵਿੱਚ ਜਿਹੜੀ ਹੈਗੀ ਡਬਲ ਸਿਲਾਈ ਲੱਗ ਜਾਂਦੀ ਹੈ, ਕਦੇ ਵੀ ਤੁਹਾਡਾ ਕਮੀਜ਼ ਉਧੜੂਗਾ ਨਹੀਂ, ਹਨਾ। ਆਹ ਦੇਖੋ, ਆਪਣੀ ਕੱਸ ਵਾਲੀ ਸਿਲਾਈ ਫੇਰ ਆ ਗਈ। ਇੱਥੋਂ ਆਪਾਂ ਫੇਰ ਜਿਹੜੀ ਹੈਗੀ ਉੱਪਰ ਟਪਾ ਕੇ ਹੀ ਲਾਹਾਂਗੇ, ਨਾਲ ਤਾਂ ਇੱਥੇ ਡਬਲ ਸਿਲਾਈ ਆ ਜੂਗੀ। ਹੁਣ ਇਸ ਤਰ੍ਹਾਂ ਹੀ ਆਪਾਂ ਦੂਜੀ ਬਾਂਹ ਜੜ ਲੈਂਦੇ ਹਾਂ। ਦੇਖੋ, ਪੂਰਾ ਕੋਈ ਵਲ ਵਗੈਰਾ ਨਹੀਂ ਪਿਆ ਹੈਗਾ, ਵਧੀਆ ਜਿਹੜੀ ਹੈਗੀ ਸਿਲਾਈ ਲੱਗੀ ਹੈ। ਆਪਾਂ ਦੂਸਰੀ ਵੀ ਜੜ ਲਈਏ, ਫਿਰ ਦਿਖਾਉਣੇ ਆ ਤੁਹਾਨੂੰ।
ਲਓ ਜੀ, ਦੇਖੋ ਕਮੀਜ਼ ਆਪਣਾ ਬਣ ਕੇ ਤਿਆਰ ਹੋ ਗਿਆ। ਦੇਖੋ ਬਾਂਹ ਤੁਹਾਨੂੰ ਦਿਖਾਵਾਂਗੀ ਮੈਂ, ਦੇਖੋ ਦੋਨੇ ਸਲਾਈਆਂ ਜਿਹੜੇ ਬਿਲਕੁਲ ਮਿਲਦੀਆਂ ਨੇ। ਜਿਹੜੀ ਇਹ ਮਾੜੀ ਮੋਟੀ ਇੱਧਰ ਉੱਧਰ ਹੋ ਜੇ, ਉਹਦੇ ਨਾਲ ਵੀ ਆਪਣਾ ਕਮੀਜ਼ ਸੈੱਟ ਨਹੀਂ ਆਉਂਦਾ, ਫਿਟਿੰਗ ਸੈੱਟ ਨਹੀਂ ਆਉਂਦੀ। ਆ ਦੇਖੋ ਆਪਣੇ ਜਿਹੜੇ ਮੈਂ ਇਹ ਜ਼ਰੂਰੀ ਮਿਲਾਉਣੀ ਹੁੰਦੀ ਆ, ਤੇ ਇਹ ਵੀ ਮਿਲ ਗਈਆਂ। ਦੇਖੋ ਬਾਂਹ ਦੀ ਕੋਈ ਵਲ ਵਗੈਰਾ ਨਹੀਂ ਹੈਗਾ, ਦੇਖੋ ਫਿਨਿਸ਼ਿੰਗ ਕਿੰਨੀ ਹੈ ਬਾਂਹ ਜੜਨ ਦੀ ਆਪਣੀ। ਤੇ ਗਲਿਆਂ ਵਗੈਰਾ ਤੇ ਦੇਖੋ ਹਜੇ ਤਰਪਾਈਆਂ ਹੋਣੀਆਂ ਨੇ, ਕੱਚਾ ਮੈਂ ਸਾਰੇ ਕਰਤਾ ਘੇਰੇ ਮੋੜ ਤੇ ਦੇਖੋ, ਕਿਉਂਕਿ ਤਰਪਾਈ ਲਈ ਹੋ ਜਾਊਗਾ ਕਮੀਜ਼, ਫਿਰ ਜਿਹੜਾ ਹੈਗਾ ਪ੍ਰੈਸ ਲਈ ਜਾਊਗਾ। ਜਿਵੇਂ ਵੀ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਹਨਾ, ਆਪਾਂ ਉਵੇਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ, ਕਿਉਂਕਿ ਬਹੁਤ ਕਮੈਂਟ ਆਉਂਦੇ ਸੀਗੇ ਕਿ ਕਮੀਜ਼ ਪਿੱਛੇ ਨੂੰ ਕਿਉਂ ਜਾਂਦਾ ਹੈਗਾ, ਪਲੋਈਆਂ ਉੱਪਰ ਨੂੰ ਕਿਉਂ ਚੜ੍ਹਦੀਆਂ ਨੇ। ਇਹ ਤੁਸੀਂ ਇਸ ਤਰ੍ਹਾਂ ਆਹ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਸਿਲਾਈ ਕਰਕੇ ਦੇਖਿਓ, ਤੁਹਾਡਾ ਕਦੇ ਕਮੀਜ਼ ਉੱਪਰ ਨਹੀਂ ਚੜ੍ਹੇਗਾ, ਫਿਟਿੰਗ ਪੂਰੀ ਵਧੀਆ ਬਣੂਗੀ। ਬਾਕੀ ਕਿਵੇਂ ਦੀਆਂ ਵੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਹਨਾ, ਤਾਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਜੀ। ਜੇ ਤੁਸੀਂ ਕਟਾਈ ਜਾਂ ਸਿਲਾਈ ਦੇਖਣਾ ਚਾਹੁੰਦੇ ਹੋ ਪੂਰੀ ਹਨਾ, ਤਾਂ ਆਪਣੇ ਕਟਿੰਗ ਦੀਆਂ ਵੀਡੀਓ ਪਾਈਆਂ ਹੋਈਆਂ ਨੇ ਸਾਰੀਆਂ ਆਪਣੇ ਚੈਨਲ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਮੀਜ਼ ਦੀ ਕਟਿੰਗ ਦੀ ਵੀ ਪਾਈ ਹੋਈ ਹੈ, ਆਪਣੀਆਂ ਸਾਰੀਆਂ ਬਾਹਾਂ ਵਗੈਰਾ ਦੀ ਸਾਰੀ ਕਟਿੰਗਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਕੋਈ ਹੋਰ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।